ਹੈਲੋ ਗਾਈਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਵਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ, ਸੋ ਬਣੇ ਰਹੋ, ਫੁੱਲ ਵਾਚ ਜੀ। ਅੱਜ ਬਲੌਗ ਸਟਾਰਟ ਕਰਨ ਲੱਗੇ ਹਾਂ ਜੀ ਦੁਪਹਿਰ ਤੋਂ। ਆਪਾਂ ਬਲੌਗ ਸਟਾਰਟ ਕੀਤਾ ਸੀ ਜੀ ਦੁਪਹਿਰ ਵਾਲੀ ਚਾਹ ਤੋਂ, ਉਹੀ 1 ਵਜੇ ਤੋਂ। ਇੱਥੇ ਆਪਾਂ ਆਪਣੇ ਕੰਮਕਾਰ ਹੋ ਗਏ ਸੀ ਜੀ। ਕੰਮਕਾਰ ਆਪਾਂ ਮੁਕਾ ਲਏ ਸੀ, ਮਤਲਬ ਸਾਰੇ ਵਿਹਲੇ ਹੋ ਗਏ ਸੀ। ਵਿਹਲੇ ਹੋ ਕੇ ਫਿਰ ਜਿਵੇਂ ਤੁਹਾਨੂੰ ਪਤਾ ਹੈ ਵੀ ਮੰਮੀ ਗਏ ਹੋਏ ਹੁੰਦੇ ਨੇ, ਉਹਨਾਂ ਦੇ ਆਇਆਂ ਤੋਂ ਫਿਰ ਇੱਥੇ ਲੱਗੇ ਸੀ ਚਾਹ ਪੀਣ। ਚਾਹ ਦੇ ਨਾਲ ਨਾਲ ਲੱਗੇ ਸੀ ਧੁੱਪ ਸੇਕਣ। ਇੱਕ ਤਾਂ ਇਹ ਆ ਜੀ ਵੀ ਮਤਲਬ ਧੁੱਪ ਨਿਕਲਦੀ ਤਾਂ ਜ਼ਰੂਰ ਆ, ਪਰ ਹਵਾ ਬਹੁਤ ਜ਼ਿਆਦਾ ਠੰਡੀ ਲੱਗਦੀ ਆ। ਕੁਛ ਜਿਵੇਂ ਤੁਸੀਂ ਦੇਖਿਆ ਹੀ ਹੋਇਆ ਵੀ ਵਿਹੜਾ ਖੁੱਲ੍ਹਾ ਏ, ਵਿਹੜਾ ਖੁੱਲ੍ਹਾ ਕਰਕੇ ਵੀ ਕੁਛ ਜ਼ਿਆਦਾ ਹਵਾ ਲੱਗਦੀ ਆ। ਐਂ ਹੁੰਦਾ ਵੀ ਮਤਲਬ ਜਿੱਥੇ ਕਿਤੇ ਕੋਈ ਅਰਤਲਾ ਜਿਹਾ ਲੱਗਦਾ ਏ ਹੈ ਨਾ, ਵੀ ਉੱਥੇ ਤਾਂ ਥੋੜ੍ਹਾ ਜਿਹਾ ਸਹੀ ਰਹਿੰਦਾ ਏ, ਨਹੀਂ ਤਾਂ ਵਿਹੜੇ 'ਚ ਬੈਠਣਾ ਬਹੁਤ ਐਂ ਹੁੰਦਾ ਵੀ ਧੁੱਪ ਦਾ ਕੋਈ ਅਸਰ ਨਹੀਂ ਲੱਗਦਾ ਆਪਦੇ ਆਪ ਨੂੰ। ਹਵਾ ਜ਼ਿਆਦਾ ਚੱਲਣ ਕਰਕੇ ਫਿਰ ਇੱਥੇ ਅਸੀਂ ਹੁਣ ਮਤਲਬ ਡਾਹ ਲੈਂਦੇ ਹੁੰਦੇ ਹਾਂ ਮੰਜਾ, ਜਿਵੇਂ ਜਾਂ ਕੋਈ ਮਸ਼ੀਨ ਦਾ ਕੰਮ ਕਰਨਾ ਏ ਜਾਂ ਹੋਰ। ਫਿਰ ਇੱਥੇ ਜਾਣੀ ਇਹ ਹੋ ਜਾਂਦਾ ਵੀ ਥੋੜ੍ਹਾ ਜਿਹਾ ਅਰਤਲਾ ਏ, ਜਾਣੀ ਇੱਥੇ ਹਵਾ ਲੱਗਦੀ ਤਾਂ ਜ਼ਰੂਰ ਆ, ਪਰ ਇਹ ਹੋ ਜਾਂਦਾ ਵੀ ਉੱਧਰ ਮਤਲਬ ਜਿੱਥੇ ਪਹਿਲਾਂ ਡਾਹਿਆ ਹੁੰਦਾ ਸੀ ਉੱਥੇ ਨਾਲੋਂ ਥੋੜ੍ਹਾ ਫਰਕ ਆ। ਮੰਮੀ ਆਪਦੀ ਡਿਊਟੀ ਤੋਂ ਆ ਚੁੱਕੇ ਸੀਗੇ। ਫਤਿਹ ਅਤੇ ਉਹਦੇ ਪਾਪਾ ਗਏ ਹੋਏ ਸੀ। ਫਤਿਹ ਵੀ ਸਕੂਲ ਗਿਆ ਹੋਇਆ ਸੀ, ਉਹਦੇ ਪਾਪਾ ਵੀ ਆਪਦਾ ਗਏ ਹੋਏ ਸੀਗੇ ਕੰਮ 'ਤੇ। ਨਾਲ ਹੀ ਆਪਣੀ ਮਤਲਬ ਚੁੱਲ੍ਹੇ 'ਤੇ ਦਾਲ ਧਰੀ ਹੋਈ ਸੀ ਅੱਜ, ਹਾਰੇ 'ਚ ਧਰੀ ਹੋਈ ਸੀ ਦਾਲ ਮਿਕਸ ਮੂੰਗੀ ਮੋਛ ਮਾਹਾਂ ਦੀ। ਨਹੀਂ, ਕਿਉਂਕਿ ਜੀ ਹਾਰੇ ਦੀ ਮਤਲਬ ਦਾਲ ਦਾ ਟੇਸਟ ਅਲੱਗ ਹੀ ਆ ਹੈ ਨਾ, ਵੀ ਕੁੱਕਰ ਵਾਲੀ ਨਾਲੋਂ ਮਤਲਬ ਪਤੀਲੇ ਦੀ ਵਧੀਆ ਲੱਗਦੀ ਆ ਵੀ ਚੁੱਲ੍ਹੇ 'ਤੇ ਬਣੀ ਹੋਵੇ ਹੈ ਨਾ। ਚੁੱਲ੍ਹੇ ਵਾਲੀ 'ਤੇ ਨਾਲੋਂ ਮਤਲਬ ਹਾਰੇ ਵਾਲੀ ਦਾ ਉਦੋਂ ਵੀ ਅਲੱਗ ਹੋ ਜਾਂਦਾ ਸਵਾਦ। ਅਤੇ ਇੱਥੇ ਆਪਣੇ ਮਤਲਬ ਦਾਲ ਧਰੀ ਹੋਈ ਸੀ। ਕੁਛ ਇਹ ਹੋ ਜਾਂਦਾ ਵੀ ਮਤਲਬ ਸਰਦੀਆਂ ਦੇ ਵਿੱਚ ਨਾ ਚਲੋ ਇਹ ਹੋ ਵੀ ਇਹ ਕੰਮ ਮਤਲਬ ਔਖੇ ਨਹੀਂ ਲੱਗਦੇ ਹੈਗੇ, ਜਿਵੇਂ ਹੁਣ ਚੁੱਲ੍ਹੇ 'ਤੇ ਕਰਨਾ ਜਾਂ ਕੁਛ ਹੋਰ ਕਰਨਾ ਹੈ ਨਾ। ਗਰਮੀਆਂ ਦੇ ਵਿੱਚ ਚੁੱਲ੍ਹੇ ਦਾ ਕੰਮ ਥੋੜ੍ਹਾ ਜਿਹਾ ਔਖਾ ਲੱਗਦਾ ਹੁੰਦਾ, ਉਹ ਇਹ ਹੋ ਜਾਂਦਾ ਵੀ ਚਲੋ ਗੈਸ 'ਤੇ ਸੌਖਾ ਰਹਿੰਦਾ ਏ, ਤਾਂ ਕਰਕੇ ਜੀ। ਕੁਛ ਗਰਮੀ ਕਰਕੇ ਹੀ ਐਂ ਹੁੰਦਾ ਨਾ ਵੀ ਆਪਾਂ ਨੂੰ ਸਾਰਿਆਂ ਨੂੰ ਇਹ ਹੁੰਦਾ ਵੀ ਜਲਦੀ ਜਲਦੀ ਕੰਮ ਕਰੀਏ ਅਤੇ ਵਿਹਲੇ ਹੋਈਏ। ਸਰਦੀਆਂ 'ਚ ਇਹਨਾਂ ਕੰਮਾਂ ਦੀ ਜਾਣੀ ਚਲੋ ਆਰਾਮਦਾਰੀ ਆ, ਵੀ ਕੁਛ ਔਖਾ ਨਹੀਂ ਲੱਗਦਾ ਹੈਗਾ। ਹਾਂਜੀ, ਆਪਾਂ ਮਿਕਸ ਦਾਲ ਦੇ ਨਾਲ ਬਣਾਈ ਸੀ ਮੱਕੀ ਦੀ ਰੋਟੀ। ਜਿਵੇਂ ਤੁਹਾਨੂੰ ਮੈਂ ਦੱਸਿਆ ਹੀ ਸੀਗਾ ਵੀ ਸਾਨੂੰ ਥੋੜ੍ਹਾ ਜਿਹਾ ਮਤਲਬ ਵੱਧ ਰਹਿੰਦਾ ਇਹ, ਫਤਿਹ ਅਤੇ ਉਹਦੇ ਪਾਪਾ ਥੋੜ੍ਹਾ ਜਿਹਾ ਘੱਟ ਖਾਂਦੇ ਨੇ ਮੱਕੀ ਦੀ ਰੋਟੀ। ਅਸੀਂ ਜਾਣੀ ਤਿੰਨੇ ਜਾਣੇ ਵੱਧ ਖਾਂਦੇ ਹਾਂ, ਕਿਉਂਕਿ ਇਹ ਹੋ ਜਾਂਦਾ ਨਾ ਵੀ ਸਰਦੀ 'ਚ ਮਤਲਬ ਖਾ ਹੁੰਦੀ ਆ ਨਾ ਵੀ ਫਿਰ ਤਾਂ ਇਹ ਕੋਈ ਉਹ ਵੀ ਨਹੀਂ ਹੁੰਦਾ ਹੈਗਾ, ਮਤਲਬ ਗਰਮੀ 'ਚ ਤਾਂ ਸਵਾਦ ਵੀ ਨਹੀਂ ਲੱਗਦੀਆਂ ਹੈਗੀਆਂ ਮੱਕੀ ਦੀਆਂ।
ਉੱਥੇ ਹੀ ਆਪਾਂ ਫਿਰ ਜਿਵੇਂ ਰੋਟੀ ਬਣਾ ਲਈ ਸੀ, ਰੋਟੀ ਬਣਾ ਕੇ ਉਸ ਤੋਂ ਬਾਅਦ ਫਿਰ ਅੰਦਰੋਂ ਮਤਲਬ ਦਾਲ ਪਾ ਲਿਆਂਦੀ ਸੀ। ਕਹਿੰਦੇ ਵੀ ਚੱਲ ਅੱਜ ਚੁੱਲ੍ਹੇ ਮੂਹਰੇ ਬੈਠ ਕੇ ਹੀ ਰੋਟੀ ਖਾਂਦੇ ਹਾਂ, ਕਿਉਂਕਿ ਚੁੱਲ੍ਹੇ ਮੂਹਰੇ ਬੈਠ ਕੇ ਜੀ ਇਹ ਹੋ ਜਾਂਦਾ ਵੀ ਚੁੱਲ੍ਹੇ 'ਤੇ ਮਤਲਬ ਅੱਗ 'ਤੇ ਨਾ ਵੀ ਗਰਮ ਕਰ ਕਰਕੇ ਨਾਲ ਦੀ ਨਾਲ ਜਿਹੜੇ ਰੋਟੀ ਖਾਣ ਦਾ ਸਵਾਦ ਆ ਉਹ ਥੋੜ੍ਹਾ ਜਿਹਾ ਅਲੱਗ ਹੀ ਆ। ਇੱਥੇ ਅਸੀਂ ਖਾ ਰਹੇ ਸੀ ਰੋਟੀ ਅਤੇ ਮੰਮੀ ਲੱਗ ਗਏ ਸੀ। ਮੰਮੀ ਕਹਿੰਦੇ ਲੈ ਚੱਲ, ਕਹਿੰਦੇ ਮੈਂ ਗਰਮ ਕਰਕੇ ਵੀ ਫੜਾਉਂਦੀ ਹਾਂ। ਨਾਲੇ ਮੰਮੀ ਫਿਰ ਆਪਦੀ ਰੋਟੀ ਖਾਣ ਲੱਗੇ ਸੀਗੇ। ਪਹਿਲਾਂ ਉਹਨਾਂ ਨੇ ਸਾਨੂੰ ਉਹ ਕਰਤਾ ਸੀ। ਕਹਿੰਦੇ ਹੁੰਦੇ ਨੇ ਜੋ ਮਾਂ ਦੇ ਹੱਥਾਂ ਦਾ ਸਵਾਦ ਆ ਨਾ, ਉਹ ਵੱਖਰਾ ਹੀ ਹੁੰਦਾ। ਫਤਿਹ ਵੀ ਟਿਊਸ਼ਨ ਤੋਂ ਆ ਗਿਆ ਸੀ, ਕਿਉਂਕਿ ਫਿਰ ਇਹਦੇ ਟਿਊਸ਼ਨ ਤੋਂ ਆਏ ਤੋਂ ਬਾਅਦ ਹੀ ਫਿਰ ਸਾਨੂੰ ਇਹ ਹੁੰਦਾ ਵੀ ਚਲੋ ਸਾਰੇ ਇਕੱਠੇ ਹੈ ਨਾ ਰੋਟੀ ਖਾ ਲੈਂਦੇ ਹਾਂ। ਤਾਂ ਕਰਕੇ ਕਹਿੰਦੇ ਵੀ ਚੱਲ ਇੱਥੇ ਹੀ ਬੈਠ ਕੇ ਉਹ ਕਰਦੇ ਹਾਂ। ਨਾਲ ਹੀ ਰੋਟੀ ਖਾਧੀ, ਨਾਲ ਦੀ ਨਾਲ ਫਿਰ ਗੱਲਾਂ ਕਰਨ ਲੱਗ ਗਏ, ਕਿਉਂਕਿ ਫਤਿਹ ਨੂੰ ਤਾਂ ਇਹ ਹੋ ਜਾਂਦਾ ਵੀ ਰੋਟੀ ਖਾਂਦੇ ਖਾਂਦੇ ਗੱਲਾਂ ਸੁਣਾ ਕੇ ਫਿਰ ਸਕੂਲੋਂ ਆਉਂਦੀ ਸਾਰ ਤਾਂ ਪਤੰਗ ਦਾ ਹੋ ਜਾਂਦਾ, ਬਸੰਤ ਪੰਚਮੀ ਤੱਕ ਵੀ ਪਤੰਗ ਚੜਾਉਣਾ ਏ, ਕਿਉਂਕਿ ਜੇ ਉਹਨੂੰ ਛੁੱਟੀ ਆਹੀ 2-4 ਦਿਨ ਦੀ ਆ ਵੀ ਮਤਲਬ ਉਦੋਂ ਤੱਕ ਇਹ ਪਤੰਗ ਚੜਾਉਣਾ ਏ, ਵੀ ਉਸ ਤੋਂ ਬਾਅਦ ਚੜਾਉਣਾ ਨਹੀਂ, ਕਿਉਂਕਿ ਕੁਛ ਉਹ ਥੋੜ੍ਹਾ ਜਿਹਾ ਮਤਲਬ ਪਹਿਲਾਂ ਘੱਟ ਚੜਾਉਣਾ ਆਉਂਦਾ ਹੁੰਦਾ ਸੀ, ਹੁਣ ਉਹਨੂੰ ਥੋੜ੍ਹਾ ਜਿਹਾ ਵਧੀਆ ਚੜ੍ਹਾ ਚੜੂ ਲੈਂਦਾ ਆਪ, ਉਹਦੇ ਕਰਕੇ ਥੋੜ੍ਹਾ ਜਿਹਾ ਚਾਅ ਜਿਹਾ ਰਹਿੰਦਾ। ਰੋਟੀ ਆਪਾਂ ਜਿਵੇਂ ਤੁਹਾਨੂੰ ਦੱਸਿਆ ਆਪਾਂ ਬਾਹਰ ਖਾ ਲਈ ਸੀ, ਰੋਟੀ ਖਾ ਕੇ ਚੁੱਲ੍ਹੇ ਕੋਲ ਬੈਠ ਕੇ ਖਾ ਕੇ ਬਸ ਇੱਥੇ ਆਪਣਾ ਕਿਚਨ ਦਾ ਕੰਮ ਆਪਾਂ ਲਿਆ ਸੀ ਸਮੇਟ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਭਾਂਡੇ ਮਾਂਜ ਕੇ ਉਹ ਕਰਕੇ ਹਟੀ ਸੀ, ਮੈਂ ਕਿਹਾ ਵੀ ਨਾਲ ਦੀ ਨਾਲ ਦੁੱਧ ਗਰਮ ਕਰ ਲੈਂਦੀ ਹਾਂ, ਨਾਲੇ ਕਿਚਨ ਦੀ ਕਲੀਨਿੰਗ ਕਰ ਦਿੰਦੇ ਹਾਂ। ਫਿਰ ਇਹਦੇ ਨਾਲ ਐਂ ਹੋ ਜਾਂਦਾ ਜੀ ਵੀ ਚਲੋ ਸੌਖਾ ਰਹਿੰਦਾ ਏ, ਮਤਲਬ ਇੱਕ ਤਾਂ ਸਵੇਰ ਨੂੰ ਐਂ ਸੌਖਾ ਹੋ ਜਾਂਦਾ ਕੰਮ, ਇੱਕ ਕੁਛ ਇਹ ਹੁੰਦਾ ਵੀ ਮਤਲਬ ਜਿਵੇਂ ਕੋਈ ਚੀਜ਼ ਮਾੜੀ ਮੋਟੀ ਡੁੱਲਦੀ ਆ ਜਾਂ ਕੁਛ ਹੋਰ ਹੁੰਦਾ ਹੈ ਨਾ ਸਾਰਾ ਵੀ ਉਹ ਚੀਜ਼ ਸਵੇਰ ਤੱਕ ਫਿਰ ਸੁੱਕ ਜਾਂਦੀ ਆ, ਕਿਉਂਕਿ ਰਾਤ ਦੇ ਕੰਮ ਫਿਰ ਰਾਤ ਨੂੰ ਸੌਖੇ ਰਹਿੰਦੇ ਨੇ, ਨਹੀਂ ਫਿਰ ਸਵੇਰ ਨੂੰ ਹੋਰ ਵੱਧ ਜਾਂਦੇ ਨੇ। ਮੈਨੂੰ ਇਹ ਸੀ, ਮੈਂ ਕਿਹਾ ਵੀ ਜਦ ਨੂੰ ਦੁੱਧ ਗਰਮ ਹੋਣਾ, ਮੈਂ ਕਿਹਾ ਚਲੋ ਨਾਲੇ ਵੀ ਸਾਫ਼ ਸਫਾਈ ਦਾ ਜਿਹੜਾ ਕਰਨ ਵਾਲਾ ਸੀ ਉਹ ਕਰ ਲਿਆ, ਭਾਂਡਿਆਂ ਦਾ ਆਪਾਂ ਪਹਿਲਾਂ ਮੁਕਾ ਲਿਆ ਸੀ। ਕੁਛ ਤਾਂ ਜੀ ਠੰਡ ਕਰਕੇ ਵੀ ਇਹ ਹੋ ਜਾਂਦਾ ਹੈ ਨਾ ਵੀ ਆਪਾਂ ਨੂੰ ਸਾਰਿਆਂ ਨੂੰ ਇਹ ਰਹਿੰਦਾ ਨਾ ਵੀ ਕੰਮ ਕਰੋ ਕਰਕੇ ਰਜਾਈਆਂ 'ਚ ਬੈਠੋ। ਗਰਮੀਆਂ 'ਚ ਇਹ ਹੋ ਜਾਂਦਾ ਵੀ ਹਾਏ ਗਰਮੀ ਆ ਅਤੇ ਜਲਦੀ ਜਲਦੀ ਕੰਮ ਕਰੋ ਹੈ ਨਾ ਵੀ ਪੱਖਿਆਂ ਥੱਲੇ ਬੈਠੀਏ। ਕਹਿੰਦੇ ਹੁੰਦੇ ਨੇ ਬਸ ਜਾਨ ਨੂੰ ਟੇਕ ਨਹੀਂ ਹੈਗਾ। ਕੰਮ ਕਾਰ ਮੈਂ ਆਪਦੇ ਕਰ ਲਏ ਸੀ, ਜਿਵੇਂ ਮੈਂ ਆਪਦਾ ਕਿਚਨ ਲੱਗ ਗਈ ਸੀ ਮੈਂ ਸਮੇਟਣ, ਫਤਿਹ ਲੱਗਿਆ ਹੋਇਆ ਸੀ ਸਕੂਲ ਦਾ ਹੋਮਵਰਕ ਕਰਨ, ਇਹਦਾ ਥੋੜ੍ਹਾ ਜਿਹਾ ਰਹਿੰਦਾ ਸੀ ਰਿਟਨ ਵਾਲਾ, ਜਿਵੇਂ ਡੇਲੀ ਦੇ ਮਤਲਬ, ਹਾਂਜੀ, ਜਿਵੇਂ ਡੇਲੀ ਮਤਲਬ ਕਰਵਾਉਂਦੇ ਨੇ ਉਹ ਥੋੜ੍ਹਾ ਬਹੁਤਾ ਸੀ, ਇਹ ਤਾਂ ਕਰਕੇ ਆਪਦਾ ਹੋਮਵਰਕ ਕਰਨ ਲੱਗ ਗਿਆ ਸੀ।
ਫਿਰ ਮੈਂ ਕਿਹਾ ਵੀ ਜਦ ਨੂੰ ਮੈਂ ਆਪਦੇ ਜਿਹੜੇ ਹੋਰ ਕੰਮ ਕਰਨ ਵਾਲੇ ਨੇ ਉਹ ਕਰ ਲੈਂਦੀ ਹਾਂ, ਕਿਉਂਕਿ ਜੀ ਇਹ ਹੁੰਦਾ ਇਹਨੂੰ ਵੀ ਜਿਵੇਂ ਮਤਲਬ ਜਿੰਨਾ ਚਿਰ ਅਸੀਂ ਬੈਠੇ ਹਾਂ ਕੋਲ, ਜਾਗਦੇ ਹਾਂ ਜਾਂ ਹੈ ਨਾ, ਫਿਰ ਤਾਂ ਇਹ ਕੰਮ ਹੋ ਜਾਂਦਾ, ਨਹੀਂ ਫਿਰ ਜੇ ਆਪ ਮਤਲਬ ਪੈ ਜਾਂਦੇ ਹਾਂ ਰਜਾਈਆਂ, ਫਿਰ ਇਹਨੂੰ ਇਹ ਹੋ ਜਾਂਦਾ ਵੀ ਮੈਨੂੰ ਵੀ ਨੀਂਦ ਆਉਂਦੀ ਆ। ਤਾਂ ਕਰਕੇ ਕਹੂਗਾ ਵੀ ਮੇਰੇ ਕੋਲ ਜਿੰਨਾ ਚਿਰ ਮੈਂ ਹੋਮਵਰਕ ਕਰਦਾ ਏ ਜਾਂ ਪੜ੍ਹਨਾ ਏ, ਮਤਲਬ ਜਿਵੇਂ ਕੋਈ ਟੈਸਟ ਵਗੈਰਾ ਜਾਂ ਕੁਛ ਹੋਰ, ਜਿਵੇਂ ਹੁਣ ਪੇਪਰਾਂ ਦੀ ਤਿਆਰੀ ਸ਼ੁਰੂ ਹੋ ਜਾਣੀ ਹੈ ਨਾ, ਇਹਨੂੰ ਇਹ ਹੋ ਜਾਂਦਾ ਵੀ ਮੇਰੇ ਕੋਲ ਬੈਠੋ ਹੈ ਨਾ, ਵੀ ਤੁਸੀਂ ਬੈਠੋਗੇ ਫਿਰ ਤਾਂ ਮੈਂ ਉਨੀ ਦੇਰ ਕਰ ਲੂੰਗਾ, ਵੀ ਨਹੀਂ ਫਿਰ ਮੈਨੂੰ ਔਖਾ ਲੱਗਦਾ ਏ। ਇਹਦੇ ਫਤਿਹ ਦਾ ਵੀ ਮੈਂ ਤਾਂ ਹੀ ਬੈਠੀ ਸੀ, ਫਤਿਹ ਆਪਦਾ ਕੰਮ ਕਰਦਾ ਸੀ, ਮੈਨੂੰ ਆਪਦਾ ਹੈਗਾ ਸੀ ਥੋੜ੍ਹਾ ਜਿਹਾ ਵੀਡੀਓ ਦਾ ਕਰਨ ਵਾਲਾ, ਮੈਂ ਲੱਗੀ ਹੋਈ ਸੀ ਬਲੋਗਿੰਗ ਦਾ ਕਰਨ। ਨਾਲ ਹੀ ਮੈਂ ਫਿਰ ਦੁੱਧ ਦੇਤਾ ਸੀ ਇਹਨਾਂ ਨੂੰ, ਮੰਮੀ ਨੂੰ ਵੀ ਦੇ ਆਈ ਸੀ, ਫਤਿਹ ਨੂੰ ਵੀ ਦੇਤਾ ਸੀ, ਨਾਲ ਹੀ ਮੈਂ ਆਪਦਾ ਲੈ ਆਈ ਸੀ, ਉਹਦੇ ਪਾਪਾ ਨੇ ਵੀ ਲੈ ਲਿਆ ਸੀ। ਮੈਂ ਕਿਹਾ ਵੀ ਚੱਲ ਨਾਲੇ ਦੁੱਧ ਪੀਂਦੀ ਹਾਂ, ਨਾਲ ਹੀ ਮੈਂ ਬੈਠ ਕੇ ਵੀ ਚਲੋ ਆਪਦੀ ਵੀਡੀਓ ਦਾ ਕੰਮ ਕਰਦੀ ਹਾਂ, ਨਾਲ ਹੀ ਵੀ ਫਤਿਹ ਦਾ ਹੋ ਜੂਗਾ ਆਪਦਾ ਪੜ੍ਹਨ ਦਾ, ਵੀ ਚਲੋ ਸਾਰੇ ਕੰਮ ਹੋ ਜਾਣਗੇ ਇਕੱਠੇ ਹੀ। ਕੰਮ ਕਾਰ ਤਾਂ ਜੀ ਆਪਾਂ ਮਤਲਬ 7:30 8 ਵਜੇ ਨੂੰ ਹੋ ਜਾਂਦੇ ਹੁੰਦੇ ਹਾਂ ਫ੍ਰੀ, ਸਾਰਾ ਕੰਮ ਕਰਕੇ ਕੰਪਲੀਟ ਵਿਹਲੇ। ਉਸ ਤੋਂ ਬਾਅਦ ਫਿਰ ਇਹ ਹੁੰਦਾ ਵੀ ਕੋਈ ਆਪਦਾ ਫੋਨ ਦੇਖੋ, ਕੋਈ ਪੈ ਜਾਓ, ਕੋਈ ਪੜ੍ਹੋ, ਜਿਹਨੇ ਜੋ ਕਰਨਾ ਨਾ ਵੀ ਆਪਦੀ ਮਰਜ਼ੀ ਆ ਜੋ ਕਰੋ। ਪਰ ਇਹ ਹੁੰਦਾ ਵੀ ਜਲਦੀ ਚਲੋ ਕਰਕੇ ਹੈ ਨਾ ਵੀ ਫ੍ਰੀ ਆ ਸਾਰਾ। ਇੱਥੇ ਹੀ ਕਰਦੇ ਹਾਂ ਜੀ ਅੱਜ ਦੇ ਬਲੌਗ the and. ਜੇ ਤੁਹਾਨੂੰ ਸਾਡਾ ਬਲੌਗ ਥੋੜ੍ਹਾ ਜਿਹਾ ਵੀ ਵਧੀਆ ਲੱਗਦਾ ਹੈ ਤਾਂ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਜਿਹੜੇ ਚੈਨਲ 'ਤੇ ਨਵੇਂ ਹੋ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਨੂੰ ਰਿਕੁਐਸਟ ਆ ਵੀ ਆਪਦੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣੀ ਫੈਮਿਲੀ ਹੋਰ ਵੱਡੀ ਹੋ ਸਕੇ, ਆਪਣੇ ਨਾਲ ਹੋਰ ਵੱਧ ਤੋਂ ਵੱਧ ਲੋਕ ਜੁੜ ਸਕਣ। ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਨੇ ਤਾਂ ਆਪਦੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਬਾਕੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਨੂੰ ਦੀ ਮਤਲਬ ਇੰਨੀ ਸਪੋਰਟ ਕਰਨ ਲਈ, ਸਾਡਾ ਸਾਥ ਦੇਣ ਲਈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਓਕੇ ਜੀ, ਬਾਏ ਬਾਏ, ਟੇਕ ਕੇਅਰ, ਆਪਣਾ ਖਿਆਲ ਰੱਖੋ। Good night, sweet dreams, take care.